ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਸਾਰੇ ਜਣੇ ਜੀ? ਅੱਜ ਵੀਰੇ ਦਿਨ ਇੱਕ ਤਰੀਕ ਫਰਵਰੀ ਮਹੀਨਾ। ਅੱਜ ਵੀਰੇ ਮੀਂਹ ਤੁਹਾਨੂੰ ਪਤਾ ਹੀ ਆ ਸਾਰੇ ਪੰਜਾਬ 'ਚ ਪਿਆ ਜੀ ਤਕਰੀਬਨ ਇਹ। ਤੇ ਕਬੂਤਰ ਵਾਲੇ ਵੀਰੇ ਤੁਹਾਨੂੰ ਪਤਾ ਹੀ ਆ, ਜਿਵੇਂ ਮੇਰੇ ਵਰਗੇ ਜਿਹਨਾਂ ਨੇ ਟੈਂਪਰੇਰੀ ਦਾ ਜਾਲ ਲਾਇਆ ਸੀ ਵੀਰੇ, ਕਿਹਦਾ ਕਿਹਦਾ ਨੁਕਸਾਨ ਹੋਇਆ ਜੀ ਐਵੇਂ। ਕਬੂਤਰ ਵਾਲੇ ਵੀਰਾਂ ਦਾ ਸਾਰਿਆਂ ਦਾ ਬਹੁਤ ਔਖਾ ਹੋ ਗਿਆ ਹੋਣਾ ਜੀ, ਕਿਉਂਕਿ ਮੀਂਹ ਪੈ ਗਿਆ, ਖੁੱਡੇ ਗਿੱਲੇ ਹੋਏ ਨੇ। ਚਲੋ ਆਪਣੇ ਤਾਂ ਰੱਬ ਦੀ ਕਿਰਪਾ ਨਾਲ ਬਚ ਗਏ, ਗਿੱਲੇ ਹੋਏ ਨਹੀਂ ਹੈਗੇ, ਅੰਦਰੋਂ ਢਕੇ ਹੋਏ ਸੀਗੇ। ਹੋਰ ਦੱਸਿਓ ਵੀਰੇ ਕਿਹਦੇ ਕਿਹਦੇ ਆਹ ਕੁਛ ਹੋਇਆ। ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਆਪਣਾ ਜਾਲ ਸਾਰਾ ਹੀ ਗਿਰ ਗਿਆ ਵੀਰੇ ਯਾਰ। ਆਹ ਇਹ ਸਾਰਾ ਹੀ ਦੀਵਾਰ 'ਚ ਹੀ ਸੈੱਟ ਕਰਨਾ ਪੈਣਾ ਜੀ ਹੁਣ। ਸਾਰੇ ਹੀ ਖਿੰਡ ਗਿਆ ਵੀਰੇ। ਚਲੋ ਕੋਈ ਨਹੀਂ, ਰੱਬ ਦੀ ਆਫਤ ਇੱਕ, ਜਿਵੇਂ ਵੀ ਹੋਇਆ ਕੋਈ ਚੱਕਰ ਨਹੀਂ ਆਪਾਂ ਨੂੰ ਯਾਰ। ਦੇਖ ਕੇ ਇਹਨੂੰ ਵੀਰੇ ਹੁਣ ਧੁੱਪਾਂ ਨਿਕਲ ਜੇ ਸੈੱਟ ਕਰ ਹੋਊਗਾ ਇਹ, ਨਹੀਂ ਇੱਕ ਵਾਰ ਮਾੜਾ ਟੈਂਪਰੇਰੀ ਆ ਪੈਪ ਖੜੇ ਕਰ ਦਾਂਗੇ, ਬਾਅਦ ਚੋਂ ਸੈੱਟ ਕਰ ਲਾਂਗੇ, ਕਿਉਂਕਿ ਸਾਈਡਾਂ ਸੂਡਾਂ ਨੂੰ ਸਾਰੇ ਹੀ ਹਿੱਲ ਗਿਆ ਵੀਰੇ ਇਹ, ਉੱਧਰੋਂ ਵੀ ਹਿੱਲ ਗਿਆ। ਹੁਣ ਇਹ ਸਾਰਾ ਸੈੱਟ ਕਰ ਹੋਊਗਾ ਜੀ ਜਦੋਂ ਧੁੱਪਾਂ ਨਿਕਲ ਗਈ। ਹੋਰ ਦੱਸੋ ਵੀਰੇ ਸਾਰੇ ਜਣੇ ਠੀਕ ਠਾਕ ਜੀ? ਕਬੂਤਰ ਠੀਕ ਨੇ ਵੀਰੇ ਸਾਰਿਆਂ ਦੇ? ਆਪਣੇ ਵੀ ਰੱਬ ਦੀ ਕਿਰਪਾ ਨਾਲ ਕਬੂਤਰ ਤਾਂ ਠੀਕ ਨੇ ਜੀ। ਬਾ ਇੱਕ ਅੱਧਾ ਬੱਚਾ ਹੀ ਢਿੱਲਾ ਹੋਇਆ ਹੋਇਆ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਇੱਕ ਦਿਨ ਵੀ ਕੀ ਹੋਇਆ ਹੋਇਆ ਬੱਚਿਆਂ ਨੂੰ ਜੀ। ਆਹ ਹੋਇਆ ਹੋਇਆ ਵੀਰੇ ਆਪਣੇ ਗਿਰ ਗਿਆ ਵੀਰੇ ਸਾਰੇ ਹੀ ਜਾਲ ਆਹ ਮੀਂਹ ਨੇ ਸੁੱਟਤਾ, ਹਵਾ ਹੀ ਬਹੁਤ ਚੱਲੀ ਆ ਸਵੇਰੇ ਸਵੇਰੇ ਵੀਰੇ, ਬਾਹਲੀ ਤੇਜ਼ ਹਵਾ ਕਾਰਨ ਗਿਰਿਆ ਇਹ। ਪਤਾ ਨਹੀਂ ਗਿਰਿਆ ਕਿਹੜੇ ਹਿਸਾਬ ਨਾਲ, ਨਹੀਂ ਤਾਂ ਆਹ ਹਿੱਲਦੇ ਨਹੀਂ ਹੈਗੇ ਆਹ। ਉਹ ਵੀ ਮੋਟਾ ਆਪਾਂ ਨੇ ਲਾਇਆ ਸੀਗਾ ਪੈ, ਆਹ ਵਾਲਾ ਪੀਪਾ ਲਾਇਆ ਸੀਗਾ, ਆਹ ਕਲੰਪ ਬਣਾਇਆ ਸੀਗਾ। ਇਹ ਪਤਾ ਨਹੀਂ ਕਿਵੇਂ ਤੋਂ ਕੀ ਹੋਇਆ ਕੀ ਨਹੀਂ, ਹਿੱਲਣ ਵਾਲਾ ਤਾਂ ਹੈ ਨਹੀਂ ਸੀ ਵੈਸੇ, ਪਤਾ ਨਹੀਂ ਕਿਵੇਂ ਗਿਰ ਗਏ। ਚਲੋ ਠੀਕ ਆ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।